ਮੇਰਾ ਕਰਮ ਕੁਟਲਤਾ ਓ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਮੇਰੀ ਸੰਗਤ ਸੋਚ ਸੋਚ ਦਿਨ ਰਾਤੀ, ਮੇਰੀ ਸੰਗਤ ਸੋਚ ਸੋਚ ਦਿਨ ਰਾਤੀ। ਹੋ ਰਾਮ, ਮੇਰੀ ਸੰਗਤ ਸੋਚ ਸੋਚ ਦਿਨ ਰਾਤੀ। ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਚਲਨੀ ਮੈਂ ਜੈਸੇ ਦੇਖੀਅਤ ਅਨੇਕ ਛਿਦਰ, ਹਾਂ ਚਲਨੀ ਮੈਂ ਜੈਸੇ ਦੇਖੀਅਤ ਕਰੇ ਕਰੋ ਵਾਤੀ ਨਿੰਦਾ ਕੈਸੇ ਬਣ ਆਵੇ ਜੀ। ਕਰੇ ਕਰੋ ਵਾਤੀ ਨਿੰਦਾ ਕੈਸੇ ਬਣ ਆਵੇ ਜੀ। ਰਖ ਬਕੂਲ ਭਰਪੂਰ ਬਸੂਰਨ ਕੇ, ਰਖ ਬਕੂਲ ਭਰਪੂਰ ਬਸੂਰਨ। ਕਮਲੋ ਕਟਿਲੋ ਕਹੇ ਕਾਹੂ ਨ ਸੁਖਾਵੈ ਜੀ। ਉਹ ਕਮਲੋ ਕਟਿਲੋ ਕਹੇ ਕਾਹੂ ਨ ਸੁਖਾਵੈ ਜੀ। ਜੈਸੇ ਉਪਵਾਸ ਕਰੇ ਪਾਏ ਮਰਾਲ ਬਤ, ਜੈਸੇ ਉਪਵਾਸ ਕਰੇ ਪਾਏ ਮਰਾਲ ਬਤ। ਹੱਡ ਮੁਕਤਾ ਹਲ ਦੁਰਗੰਧ ਨਿਵਲਾਵੈ ਜੀ। ਉਹ ਛਾੜ ਮੁਕਤਾ ਹਲ ਦੁਰਗੰਧ ਨਿਵਲਾਵੈ ਜੀ। ਐਸੇ ਮੋਹਿ ਮਹਾ ਅਪਰਾਧੀ ਅਪਰਾਧ ਭਇਓ, ਹਾਂ ਤੈਸੇ ਮੋਹਿ ਮਹਾ ਅਪਰਾਧੀ ਅਪਰਾਧ ਭਇਓ। ਸਗਲ ਸੰਸਾਰ ਕੋ ਵਿਕਾਰ ਮੋਹਿ ਭਾਵੈ ਜੀ। ਉਹ ਸਗਲ ਸੰਸਾਰ ਕੋ ਵਿਕਾਰ ਮੋਹਿ ਭਾਵੈ ਜੀ। ਸਗਲ ਸੰਸਾਰ ਕੋ ਵਿਕਾਰ ਮੋਹਿ ਭਾਵੈ ਜੀ।
ਕਾਉ ਕਪੂਰ ਨ ਚਖਈ ਦੁਰਗੰਧ ਸੁਹਾਵੈ। ਕਾਂ ਨੇ ਕਦੇ ਕਪੂਰ ਨਹੀਂ ਚੱਖਿਆ, ਇਹਨੂੰ ਦੁਰਗੰਧ ਚੰਗੀ ਲੱਗਦੀ ਹੈ, ਜਦ ਜਾ ਕੇ ਬਹੇਗਾ ਤਾਂ ਰੂੜੀਆਂ। ਮੇਰਾ ਮਨ ਐਸਾ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਮੈਂ ਤੇ ਬੋਲਦਾ ਵੀ ਪਿਆ ਸ਼ਰਮਾਂਦਾ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਕਿਸ ਕਰਮ ਦਾ ਵਾਸਤਾ ਦੇ ਕੇ ਆਖਾਂ ਮੈਨੂੰ ਬਖਸ਼ ਲੈ, ਕੋਈ ਐਸਾ ਕਰਮ ਹੈ ਹੀ ਨਹੀਂ ਤੇਰਾ। ਤੈਨੂੰ ਵਾਸਤਾ ਤੇਰੇ ਨਾਮ ਦਾ, ਕਿਉਂਕਿ ਤੇਰਾ ਨਾਮ ਹੈ ਪਤਤ ਪਾਵਨ। ਜੋ ਪਤਤ ਹੋ ਗਿਆ ਹੈ, ਗਿਰ ਗਿਆ ਹੈ, ਉਸ ਨੂੰ ਤੂੰ ਪਵਿੱਤਰ ਕਰਨਾ ਹੈ, ਚੁੱਕ ਲੈਣਾ ਹੈ। ਇਸ ਲਾਇਕ ਨਹੀਂ ਕਿ ਤੂੰ ਆਪਣੇ ਗਲ ਨਾਲ ਲਾ ਲਵੇਂ, ਪਰ ਤੂੰ ਉਸ ਨੂੰ ਨਹੀਂ ਤੱਕਦਾ, ਤੂੰ ਆਪਣਾ ਬਿਰਦ ਪਛਾਣਨਾ। ਇਸ ਵਾਸਤੇ ਤੈਨੂੰ ਵਾਸਤਾ ਤੇਰੇ ਨਾਮ ਦਾ। ਰਾਮ ਗੋਸਈਆ ਜੀ ਕੇ ਜੀਵਨ ਮੋਹਿ ਨਾ ਵਿਸਾਰੋ। ਮੇਰੇ ਉੱਤੇ ਛੱਡੋਗੇ ਬਈ ਤੂੰ ਨਾ ਭੁੱਲੀ ਮੈਨੂੰ, ਮੈਂ ਤਾਂ ਭੁੱਲ ਭੁੱਲ ਜਾਵਾਂਗਾ, ਹੋਇਆ ਜੋ ਭੁੱਲਣ ਹਾਰ। ਮੈਂ ਭੁੱਲ ਜਾਵਾਂਗਾ ਪਰ ਮਾਲਿਕ ਤੂੰ ਮੈਨੂੰ ਨਾ ਭੁੱਲੇ। ਮੈਂ ਕਿਸੇ ਵੇਲੇ ਆਖਾਂ ਮੈਂ ਨਹੀਂ ਆਉਂਦਾ ਤਾਂ ਤੂੰ ਮੈਨੂੰ ਆਣ ਕੇ ਕੰਨੋਂ ਫੜ ਕੇ ਲੈ ਜਾ ਕਿ ਚੱਲ ਓਏ ਤੂੰ ਤਾਂ ਮੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੇਰੀ ਹਰੋ ਵਿਪਤ ਜਨ ਕਰੋ ਸੁਭਾਈ। ਹੇ ਆਪਣੀਆਂ ਜਨਾਂ ਨੂੰ ਸੁਭਾਇਮਾਨ ਕਰਨ ਵਾਲੇ, ਮੇਰੀ ਬਿਪਤਾ ਹਰੋ, ਮੇਰਾ ਸੰਕਟ ਕਟੋ। ਮੈਂ ਤੇ ਫਸ ਗਿਆ, ਗਰਕ ਚੱਲਿਆ, ਮੇਰੀ ਵਾਹ ਕੋਈ ਨਹੀਂ, ਜਿਵੇਂ ਕੋਈ ਦਲਦਲ ਵਿੱਚ ਪੈ ਜਾਏ, ਜਿਤਨਾ ਯਤਨ ਕਰਦਾ ਨਿਕਲਣ ਦਾ ਉਤਨਾ ਹੋਰ ਥੱਲੇ ਜਾਂਦਾ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ। ਕਿਰਪਾ ਕਰੋ ਮੇਰੇ ਉੱਤੇ, ਕੋਈ ਐਸਾ ਵਰਦਾਨ ਦਿਓ ਚਰਨ ਨਾ ਛੱਡੋ ਕਿਸੇ ਵੀ ਹਾਲ ਵਿੱਚ, ਕਿਸੇ ਵੀ ਰੰਗ ਵਿੱਚ। ਸੁਖੀ ਹੋਵਾਂ ਭਾਵੇਂ ਦੁਖੀ ਹੋਵਾਂ, ਤੇਰੇ ਚਰਨ ਨਾ ਛੱਡਾਂ। ਤੇਰਿਆਂ ਚਰਨਾਂ ਦਾ ਹਰ ਵੇਲੇ ਧਿਆਨ ਰਹੇ, ਤੇਰਿਆਂ ਚਰਨਾਂ ਦਾ ਹਰ ਵੇਲੇ ਆਸਰਾ ਰਹੇ।
ਚਰਨ ਨਾ ਛਾਡੋ ਸਰੀਰ ਕਲ ਜਾਈ, ਕਹਿ ਰਵਿਦਾਸ ਪਰਉ ਤੇਰੀ ਸਾਂਭਾ। ਤੇਰੀ ਸਾਂਭਾ ਆਣ ਪਿਆ, ਤੇਰੀ ਸ਼ਰਨ ਆਣ ਪਿਆ, ਤੇਰੀ ਆਮ ਸ਼ਾਮ ਆਇਆ। ਆਇਓ ਸ਼ਾਮ ਨਾਨਕ ਓਟ ਹਰਜੀ, ਨਾਨਕ ਤੇਰੀ ਸ਼ਾਮ ਆਇਆ। ਇਹ ਹਰਜੀ ਤੇਰੀ ਓਟ ਤੱਕੀ ਹੈ। ਲੀਜੋ ਭੁਜਾ ਪਸਾਰੇ, ਤੇਰੀਆਂ ਬਾਹਾਂ ਤਾਂ ਬਹੁਤ ਲੰਬੀਆਂ ਹਨ, ਮੈਂ ਭਾਵੇਂ ਨਰਕ ਵਿੱਚ ਵੀ ਪਿਆ ਹਾਂ, ਤੂੰ ਉਥੋਂ ਸੱਚਖੰਡ ਤੋਂ ਬੈਠਾ ਬਾਂਹ ਪਸਾਰ ਕੇ ਮੈਨੂੰ ਚੁੱਕ ਲੈ। ਲੀਜੋ ਭੁਜਾ ਪਸਾਰੇ, ਤੂੰ ਆਪਣੇ ਵੱਲ ਤੱਕਿਆ, ਆਪ ਨੂੰ ਡਿੱਠਾ ਹੈ। ਜਿਨ ਆਪ ਨੂੰ ਨਹੀਂ ਤੱਕਿਆ, ਆਪ ਨੂੰ ਨਹੀਂ ਵੇਖਿਆ, ਉਹ ਵੀ ਕੋਈ ਬੰਦਾ। ਆਖਿਆ ਆਪ ਨੂੰ ਵੇਖ, ਆਪਣੇ ਕਰਮਾਂ ਨੂੰ ਵੇਖ, ਕਿਉਂਕਿ ਆਪਣੇ ਕਰਮਾਂ ਨੂੰ ਵੇਖੇਗਾ, ਆਪ ਨੂੰ ਤੱਕੇਗਾ, ਤੈਨੂੰ ਪਤਾ ਲੱਗੇਗਾ ਮੈਂ ਕੀ ਕਰ ਰਿਹਾ ਹਾਂ। ਬਾਬਾ ਜੀ ਆਖਦੇ ਸਨ, ਰਾਮ ਜੀ ਜਿਸ ਵੇਲੇ ਵਸਿਸ਼ਟ ਮਹਾਰਾਜ ਦੇ ਪਾਸ ਪੜਨ ਗਏ, ਜਾ ਕੇ ਮੱਥਾ ਟੇਕਿਆ, ਬੈਠੇ ਹੀ ਸਨ ਕਿ ਵਸਿਸ਼ਟ ਨੇ ਆਖਿਆ, ਰਾਮ ਜੀ ਪਿਛਾ ਮੁੜ ਕੇ ਦੇਖੋ। ਜਿਤਨੇ ਨਾਲ ਸਨ ਸਾਰੇ ਪਿਛਾਂ ਪਰਤ ਕੇ ਵੇਖਣ ਲੱਗ ਪਏ, ਪਰ ਰਾਮ ਜੀ ਨੇ ਨੀਵੀਂ ਪਾ ਲਈ, ਸਿਰ ਸੁੱਟ ਦਿੱਤਾ। ਆਖਿਆ ਅਧਿਕਾਰੀ ਹੈ, ਜੋ ਗੱਲ ਨੂੰ ਨਹੀਂ ਸਮਝਦਾ ਉਹ ਮੰਨੇਗਾ ਕੀ? ਜਿਹਨੂੰ ਗੱਲ ਸਮਝਾਉਣ ਵਾਸਤੇ ਬਾਰ-ਬਾਰ ਗੱਲ ਕਹਿਣੀ ਪਵੇ, ਉਹਨੂੰ ਸਮਝਾਉਣ ਵਾਸਤੇ ਉਸ ਦਾ ਮਤਲਬ ਤਾਂ ਖਬਰੇ ਕਿਤਨੀ ਵਾਰੀ ਕਹਿਣਾ ਪਏਗਾ। ਇਸ ਵਾਸਤੇ ਅਧਿਕਾਰੀ ਅਨਅਧਿਕਾਰੀ ਵੇਖਣ ਵਾਸਤੇ ਪਹਿਲਾਂ ਇੱਕੋ ਗੱਲ ਕਾਫੀ ਹੁੰਦੀ ਹੈ। ਜੇ ਤਾਂ ਸਮਝ ਗਿਆ, ਸਮਝ ਲਓ ਕੁਝ ਲੈਣ ਵਾਸਤੇ ਆਇਆ, ਜੇ ਨਹੀਂ ਸਮਝਿਆ ਤਾਂ ਅਜੇ ਫਿਰ ਦੇਰ ਹੈ, ਅਜੇ ਵਤਰ ਦਾ ਵੇਲਾ ਨਹੀਂ ਆਇਆ। ਰਾਮ ਜੀ ਪਿਛਾਂ ਮੁੜ ਕੇ ਦੇਖੋ। ਸਾਰਿਆਂ ਨੇ ਪਿਛਾਂ ਪਰਤ ਕੇ ਦੇਖਿਆ, ਰਾਮ ਜੀ ਨੇ ਨੀਵੀਂ ਪਾ ਲਈ, ਅੱਖਾਂ ਨੀਵੀਆਂ ਕਰ ਲਈਆਂ। ਵਸਿਸ਼ਟ ਨੇ ਗਲ ਨਾਲ ਲਾ ਲਿਆ, ਅਧਿਕਾਰੀ ਹੈ, ਲਵੇਗਾ। ਇਹ ਬ੍ਰਹਮ ਵਿਦਿਆ ਹੈ, ਇਹਨੂੰ ਕੋਈ ਵਿਰਲਾ ਲੈਂਦਾ। ਦੁਨਿਆਵੀ ਵਿਦਿਆ ਨਹੀਂ, ਇੱਕ ਸਕੂਲ ਵਿੱਚ ਕਿਤਨੇ ਪੜਨ ਵਾਲੇ, ਤੇ ਫਿਰ ਪਤਾ ਲੱਗਦਾ ਹੈ ਸਾਲ ਵਿੱਚ ਕਿਤਨੇ ਪਾਸ ਹੋਏ ਜੀ, ਸੱਠ ਸੌ ਚ, ਕੋਈ ਆਖਦਾ ਸੱਤਰ, ਕੋਈ ਆਖਦਾ ਅੱਸੀ। ਪਰ ਬ੍ਰਹਮ ਵਿਦਿਆ ਦੇ ਸਕੂਲ ਵਿੱਚ ਹੁੰਦੇ ਹੀ ਵਿਰਲੇ ਹਨ ਪਹਿਲੇ। ਆ ਤੱਕੋ ਕਿਤਨੇ ਕੁ ਬੈਠੇ ਹਨ।
ਜਿੱਥੇ ਮਜਮਾ ਹੋਵੇ, ਮੇਲਾ ਹੋਵੇ ਤਾਂ ਅੰਤ ਨਹੀਂ, ਪਰ ਇਸ ਪਰਮਾਰਥ ਦੀ ਪੜ੍ਹਾਈ ਦੇ ਪੜ੍ਹਾਕੂ ਬਹੁਤ ਥੋੜੇ, ਵਿਰਲੇ। ਉਹਨਾਂ ਵਿਰਲਿਆਂ ਵਿੱਚੋਂ ਫਿਰ ਕੋਈ ਕੋਈ ਜੋ ਸੱਚਮੁੱਚ ਪੜ੍ਹਨ ਵਾਸਤੇ ਆਇਆ ਹੋਵੇ, ਸੱਚਮੁੱਚ ਲੱਗਣ ਵਾਲਾ ਹੋਵੇ ਔਰ ਫਿਰ ਸਮਝਦਾ ਵੀ ਆਖਿਆ ਇਹ ਲਵਣਗੇ, ਮੇਰੇ ਕੋਲ ਜੋ ਵਿਦਿਆ ਹੈ ਇਹ ਇਹਨਾਂ ਵਾਸਤੇ ਹੀ ਹੈ। ਗਲ ਨਾਲ ਲਾਇਆ। ਸਾਰਿਆਂ ਨੇ ਪੁੱਛਿਆ, ਭਗਵਨ ਗੱਲ ਕੀ ਹੋਈ? ਤੁਸੀਂ ਆਖਿਆ ਪਿਛਾਂ ਮੁੜ ਕੇ ਦੇਖੋ, ਅਸਾਂ ਸਾਰਿਆਂ ਵੇਖਿਆ, ਅਸੀਂ ਸਾਰੇ ਫੇਲ ਤੇ ਇਹਨਾਂ ਨੇ ਵੇਖਿਆ ਹੀ ਨਹੀਂ, ਤੁਹਾਡਾ ਹੁਕਮ ਹੀ ਨਹੀਂ ਮੰਨਿਆ, ਤੇ ਇਹਨਾਂ ਨੂੰ ਤੁਸੀਂ ਅਧਿਕਾਰੀ ਕਹਿ ਰਹੇ ਹੋ, ਇਹ ਬ੍ਰਹਮ ਵਿਦਿਆ ਦੇ ਪੜ੍ਹਨ ਵਾਲੇ ਹਨ ਔਰ ਜ਼ਰੂਰ ਪਾਸ ਹੋਣਗੇ। ਤੇ ਸਾਡੇ ਵਿੱਚ ਕੀ ਕਮੀ ਕਸਰ ਰਹਿ ਗਈ? ਸਗੋਂ ਅਸੀਂ ਤਾਂ ਤੁਹਾਡਾ ਬਚਨ ਮੰਨਿਆ, ਤੁਸੀਂ ਆਖਿਆ ਪਿਛਾਂ ਮੁੜ ਕੇ ਦੇਖੋ, ਅਸੀਂ ਸਾਰਿਆਂ ਵੇਖਿਆ। ਕਹਿਣ ਲੱਗੇ ਸਾਡਾ ਮਤਲਬ ਇਹ ਨਹੀਂ, ਮੇਰਾ ਮਤਲਬ ਰਾਮ ਜੀ ਨੇ ਸਮਝਿਆ। ਮੈਂ ਆਖਿਆ ਰਾਮ ਜੀ ਪਿਛਾਂ ਮੁੜ ਕੇ ਦੇਖੋ, ਬਾਬ ਜਿਤਨੀ ਉਮਰ ਬੀਤ ਗਈ ਜੇ ਉਹਦੇ ਉੱਤੇ ਨਿਗਾਹ ਕਰੋ, ਨਜ਼ਰ ਕਰੋ ਉਸ ਦੇ ਉੱਤੇ, ਕਿਹੜਾ ਕੰਮ ਚੰਗਾ ਕੀਤਾ ਕਿਹੜਾ ਮੰਦਾ ਕੀਤਾ, ਪਿਛਾਂ ਮੁੜ ਕੇ ਦੇਖੋ। ਇਹਨਾਂ ਨੇ ਝੱਟ ਨਜ਼ਰ ਨੀਵੀਂ ਕਰ ਲਈ। ਮੈਂ ਜਾਣ ਗਿਆ, ਮਤਲਬ ਸਮਝ ਲਿਆ, ਨਹੀਂ ਤਾਂ ਤੁਹਾਡੇ ਵਾਂਗੂ ਇਹ ਵੀ ਪਿਛਾਂ ਪਰਤ ਕੇ ਵੇਖਦੇ, ਪਰ ਤੁਸੀਂ ਮੇਰੀ ਗੱਲ ਨੂੰ ਸਮਝਿਆ ਨਹੀਂ, ਇਸ ਵਾਸਤੇ ਤੁਸੀਂ ਅਧਿਕਾਰੀ ਨਹੀਂ। ਅਧਿਕਾਰੀ ਇਹ ਹਨ, ਤੁਸੀਂ ਜਾਓ ਮੈਂ ਇਹਨਾਂ ਨੂੰ ਪੜ੍ਹਾਵਾਂ। ਸਾਹਿਬ ਵੀ ਆਖਦੇ ਨੇ ਮਨ ਕੀ ਪੱਤਰੀ ਵਾਚਣੀ, ਰੋਜ਼ ਪੜ੍ਹਾਈਆਂ ਪੜ੍ਹਨਾ, ਲੇਖੇ ਕਰਨਾ, ਨੌਕਰ ਤੋਂ ਹਿਸਾਬ ਮੰਗਣਾ, ਕਦੇ ਆਪਣੇ ਮਨ ਦੀ ਪੱਤਰੀ ਵੀ ਵਾਚੀ, ਜਿਹੜੀ ਪੱਤਰੀ ਅਗਾਂਹ ਜਾ ਕੇ ਸੁਣਨੀ ਪਏਗੀ ਉਹਨੂੰ ਇੱਥੇ ਆਪ ਵਾਚ ਲੈ, ਜਿੱਥੇ ਕੋਈ ਭੁੱਲ ਗਲਤੀ ਹੋ ਗਈ ਹੈ ਉਹਨੂੰ ਦਰੁਸਤ ਕਰ ਲੈ, ਅਜੇ ਤਾਂ ਵੇਲਾ ਹੈ ਜੀ। ਕਿਸ ਤਰ੍ਹਾਂ ਵੇਲਾ? ਜਿਹੜੇ ਕਰਮ ਕੀਤੇ ਗਏ ਉਹ ਤਾਂ ਪੈ ਗਈਆਂ ਪੱਥਰ ਦੀਆਂ ਲੀਕਾਂ, ਹੁਣ ਕਿਵੇਂ ਬਖਸ਼ਿਆ ਜਾਵਾਂ? ਆਖਿਆ ਗੁਰੂ ਦੇ ਕੋਲ ਜਾ, ਨਿਮਾਣਾ ਹੋ ਕੇ ਮੱਥਾ ਟੇਕ ਤੇ ਆਖ, ਮੇਰਾ ਕਰਮ ਕੁਟਲਤਾ ਜਨਮ ਕੁਭਾਸੀ, ਮੇਰਾ ਕਰਮ ਕੁਟਲਤਾ ਜਨਮ ਕੁਭਾਸੀ, ਮੇਰਾ ਕਰਮ ਕੁਟਲਤਾ ਜਨਮ ਕੁਭਾਸੀ, ਮੇਰਾ ਕਰਮ ਕੁਟਲਤਾ ਜਨਮ ਰਾਤੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ ਸੰਗਤ ਪੋਚ ਸੋਚ ਦਿਨ ਰਾਤੀ, ਸੰਗਤ ਸੰਗਤ ਪੋਚ ਮੇਰੀ ਸੰਗਤ ਪੋਚ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ। ਮੇਰਾ ਕਰਮ ਕੁਟਲਤਾ ਜਨਮ ਕੁਬਾਤੀ, ਮੇਰਾ ਕਰਮ ਕੁਟਲਤਾ ਜਨਮ ਕੁਬਾਤੀ। ਮੇਰਾ ਕਰਮ, ਮੇਰਾ ਕੰਮ ਕਿਹੜਾ ਹੈ? ਆ ਕੁਟਲਤਾ ਹੀ ਮੇਰਾ ਕੰਮ ਹੈ। ਜਿਸ ਨਾਲ ਮੈਂ ਗੱਲ ਕੀਤੀ ਵਲ ਫੇਰ ਨਾਲ ਕੀਤੀ, ਲੋਕਾਂ ਨਾਲ ਤਾਂ ਕੀਤੀ, ਗੁਰੂ ਨਾਲ ਵੀ ਕੀਤੀ, ਮਹਾਤਮਾ ਨਾਲ ਵੀ ਕੁਟਲਤਾ ਕੀਤੀ। ਅੰਦਰ ਕੁਝ ਤੇ ਬਾਹਰੋਂ ਕੁਝ ਹੋ ਬੈਠਾ। ਓਏ ਸੱਪ ਵੀ ਖੁੱਡ ਵਿੱਚ ਵੜਦਾ ਹੈ ਤਾਂ ਵੱਲ ਛੱਡ ਕੇ ਸਿੱਧਾ ਹੋ। ਬੁੱਲ੍ਹੇ ਸ਼ਾਹ ਨੂੰ ਜਿਸ ਵੇਲੇ ਮੌਲਵੀ ਨੇ ਅਲਫ ਲਿਖ ਦਿੱਤਾ, ਸਿਜਦੇ ਪਿਆ ਕਰੇ, ਆਖਿਆ ਓਏ ਪੜ੍ਹਨ ਵਾਸਤੇ ਆਏ, ਇਹਨੂੰ ਵਾਚ, ਇਹਨੂੰ ਮੁੜ ਮੁੜ ਲਿਖ, ਜੋ ਲਿਖਣ ਦੀ ਜਾਚ ਆਵੀ, ਹੱਥ ਸਾਫ਼ ਹੋਵੇ। ਖੁਸ਼ ਖਤ ਦੇ ਵੀ ਬੜੇ ਨੰਬਰ ਹੁੰਦੇ ਹਨ, ਤੇ ਤੂੰ ਮੱਥੇ ਹੀ ਟੇਕੀ ਜਾਂਦਾ, ਸਿਜਦੇ ਕਰੀ ਜਾਂਦਾ ਅਲਫ ਨੂੰ। ਇਹ ਮੱਥੇ ਟੇਕਿਆਂ ਤਾਂ ਪੜ੍ਹਾਈ ਨਹੀਂ ਆਉਂਦੀ, ਇਹ ਤੇ ਪੜ੍ਹਿਆ ਆਉਂਦੀ। ਬੁੱਲ੍ਹੇ ਸ਼ਾਹ ਦੀਆਂ ਅੱਖਾਂ ਭਰ ਆਈਆਂ, ਕਹਿਣ ਲੱਗਾ ਉਸਤਾਦ ਮੈਂ ਜਿਸ ਗੱਲ ਨੂੰ ਮੱਥਾ ਪਿਆ ਟੇਕਣਾ ਉਹ ਗੱਲ ਤੁਸੀਂ ਸਮਝੇ ਹੀ ਨਹੀਂ। ਕਿਹਾ ਬੱਲੇ ਬੱਚੂ, ਤੂੰ ਸਮਝ ਗਿਆ ਤੇ ਮੈਂ ਨਹੀਂ ਸਮਝਿਆ ਅੱਜ ਤਾਈਂ। ਅੱਜ ਪਹਿਲੇ ਦਿਨ ਪੜ੍ਹਨ ਵਾਸਤੇ ਆਏ ਹੈਂ ਤੇ ਤੂੰ ਸਮਝ ਗਿਆ ਤੇ ਮੈਂ ਨਹੀਂ ਸਮਝਿਆ, ਭਲਾ ਸਮਝਾ ਦੇ ਜੇ ਤੂੰ ਸਮਝਿਆ ਤਾਂ। ਉਹਨੇ ਆਖਿਆ ਮੈਂ ਤਾਂ ਸਜਦੇ ਇਸ ਗੱਲ ਨੂੰ ਪਿਆ ਕਰਨਾ ਵੀ ਜਿਵੇਂ ਤੂੰ ਸਿੱਧਾ ਤੀਰ ਹੈ, ਮੈਨੂੰ ਵੀ ਸਿੱਧਾ ਕਰ ਦੇ। ਮੈਂ ਕੀ ਕਰਨਾ ਪੜ੍ਹ ਕੇ ਤੇ ਲਿਖ ਕੇ।
ਮੈਨੂੰ ਲੋੜ ਨਹੀਂ, ਮੈਂ ਤਾਂ ਸਿਰਫ ਇਹੀ ਪੜ੍ਹਾਈ ਪੜ੍ਹਨੀ ਹੈ ਕਿ ਮੇਰਾ ਮਨ ਸਿੱਧਾ ਹੋ ਜਾਏ, ਕੁਟਲਤਾ ਛੱਡ ਦੇ। ਮਨ ਛੋੜ ਛੋੜ ਰੇ ਪਖੰਡੀ ਕਪਟ ਨਾ ਕੀਜੇ। ਕਪਟ ਹੀ ਤਾਂ ਭੈੜਾ, ਬੰਦਾ ਕਿੱਡੇ ਕਪਟ ਕਰਦਾ ਹੈ, ਕਿਤਨੇ ਵਲ ਛਲ ਕਰਦਾ ਹੈ, ਕਿਤਨੀ ਕੁਟਲਤਾ ਹੈ ਇਸ ਦੇ ਅੰਦਰ, ਪਰ ਕਿੱਥੇ ਜਾ ਕੇ ਇਹ ਬਖਸ਼ਾਏ। ਆਖਿਆ ਇੱਕੋ ਦਰ ਹੈ ਗੁਰੂ ਦਾ। ਰਵਿਦਾਸ ਨੇ ਰਹਿਬਰੀ ਕੀਤੀ, ਆਖਿਆ ਮੇਰੇ ਨਾਲ ਆ ਜਾਓ, ਆਓ ਮੱਥਾ ਟੇਕੋ ਗੁਰੂ ਨਾਨਕ ਨੂੰ ਤੇ ਆਖੋ ਏ ਵਾਹਿਗੁਰੂ ਮੈਨੂੰ ਬਖਸ਼ ਲੈ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੈਂ ਸੰਗਤ ਹੀ ਐਸੀ ਕਰਦਾ ਰਿਹਾ ਜਿੱਥੋਂ ਮੈਨੂੰ ਸਿਵਾਏ ਕੁਟਲਤਾ ਦੇ ਹੋਰ ਕੁਝ ਮਿਲਿਆ ਹੀ ਨਹੀਂ, ਕਿਉਂਕਿ ਜਿਨ੍ਹਾਂ ਨਾਲ ਵੀ ਵਾਹ ਪਿਆ ਉਹ ਕੁਟਲ ਹੀ ਸਨ। ਇਸ ਵਾਸਤੇ ਮੈਂ ਵੀ ਕੁਟਲ ਬਣਦਾ ਗਿਆ, ਮੇਰੇ ਅੰਦਰ ਵੀ ਗੰਢਾਂ ਪੈਂਦੀਆਂ ਗਈਆਂ। ਹੁਣ ਮੇਰੇ ਉੱਤੇ ਕਿਰਪਾ ਕਰੋ, ਮੇਰੀ ਕੁਟਲਤਾ ਇਹ ਮੇਰੇ ਅੰਦਰੋਂ ਨਿਕਲ ਜਾਏ। ਆ ਜਿਹੜਾ ਮੇਰਾ ਕਰਤੱਵ ਬਣ ਗਿਆ ਨਾ ਕਪਟ, ਕਪਟ ਕਰਨਾ, ਕਪਟੀ ਰਹਿਣਾ, ਕੋਈ ਵੀ ਗੱਲ ਤਾਂ ਮੇਰੀ ਅੰਦਰਲੀ ਮੇਰੀ ਜੀਭਾ ਤੇ ਨਹੀਂ ਆਉਂਦੀ। ਮਨ ਕੁਝ ਕਹਿੰਦਾ ਹੈ, ਜੀਭ ਕੁਝ ਕਹਿੰਦੀ। ਇਤਨੇ ਵਲ ਛਲ ਦੋਸਤਾਂ ਨਾਲ, ਮਿੱਤਰਾਂ ਨਾਲ, ਲੋਕਾਂ ਨਾਲ, ਮਹਾਤਮਾ ਨਾਲ, ਗੁਰੂ ਨਾਲ, ਰੱਬ ਨਾਲ। ਉਸੇ ਨੂੰ ਮੱਥੇ ਟੇਕਣੇ, ਉਸੇ ਨਾਲ ਹਿਸਾਬ ਕਰਨੇ। ਮੈਂ ਇਤਨਾ ਨਿਤਨੇਮ ਕੀਤਾ, ਮੇਰਾ ਕੁਝ ਨਹੀਂ ਬਣੀ। ਇਹਦੀ ਕੁਟਲਤਾ। ਨਮਸਕਾਰ ਜਿਸ ਨੂੰ ਕਰੀਏ ਉਸ ਨੂੰ ਆਪਣਾ ਆਪ ਅਰਪਣ, ਜਿਹਨੂੰ ਅਰਪਣ ਕਰ ਦਈਏ ਉਸ ਨਾਲ ਲੇਖਾ, ਉਸ ਨਾਲ ਹਿਸਾਬ। ਮੈਨੂੰ ਇੰਨਾ ਚਿਰ ਕਰਦਿਆਂ ਹੋ ਗਿਆ, ਮੈਨੂੰ ਮਿਲਿਆ ਕੀ? ਇਹ ਲੇਖੇ ਤਾਂ ਸ਼ਰੀਕਾਂ ਨਾਲ ਹੁੰਦੇ, ਜਿਨ੍ਹਾਂ ਨਾਲ ਲੈਣ ਦੇਣ ਹੋਵੇ, ਜਿੱਥੇ ਸਿਰਫ ਦੇਣ ਹੀ ਦੇਣ ਹੋਵੇ। ਬਾਬਾ ਜੀ ਇਹੀ ਤਾਂ ਪੁੱਛਦੇ ਸਨ ਜੋ ਕੋਈ ਆਉਂਦਾ ਸੀ, ਕਿਉਂ ਬਈ ਸਿੱਖ ਨੇ ਗੁਰੂ ਤੋਂ ਲੈਣਾ ਕਿ ਦੇਣਾ? ਸਭ ਕੋਈ ਆਖੇ ਲੈਣਾ, ਗੁਰੂ ਤੋਂ ਸਿੱਖ ਨੇ ਲੈਣਾ ਹੀ ਲੈਣਾ। ਆਂਦੇ ਸਨ ਹੋਸ਼ ਕਰ, ਲੈਣਾ ਹੀ ਲੈਣਾ, ਸਿੱਖ ਨੇ ਗੁਰੂ ਨੂੰ ਦੇਣਾ ਹੀ ਦੇਣਾ। ਤਨ ਮਨ ਧਨ ਸਭ ਸੌਂਪ ਗੁਰ ਕੋ। ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ, ਪੁੰਨ ਦਾਨ ਕੀਤੇ ਉਹ ਵੀ ਤੇਰੇ, ਪੁੰਨ ਵੀ ਤੇਰੇ, ਪਾਪ ਵੀ ਤੇਰੇ, ਮੈਂ ਵੀ ਤੇਰਾ। ਹੈ ਅਤੀਤ ਬੈਠਾ, ਪੁੰਨ ਪਾਪ ਦੋਵੇਂ ਹੀ ਦੇ ਛੱਡੇ। ਨਾ ਪੁੰਨਾਂ ਦਾ ਫਲ ਸੁੱਖ ਮੰਗਦਾ, ਨਾ ਪਾਪਾਂ ਦਾ ਫਲ ਦੁੱਖ ਭੋਗਦਾ। ਪੁੰਨਾਂ ਪਾਪਾਂ ਤੋਂ ਨਿਰਲੇਪ, ਦੁੱਖਾਂ ਸੁੱਖਾਂ ਤੋਂ ਰਹਿਤ। ਸਾਧ ਸੰਗਤ ਬੋਲੋ ਸ੍ਰੀ। ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਰਵਿਦਾਸ ਪਿਆ ਆਖਦਾ ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਫਤਿਹ। ਹੋਛੀ ਮਤ ਮੇਰੀ, ਹੋਛੀ ਮਤ ਮੇਰੀ ਜਾਤ ਜੁਲਾਹਾ, ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਮੇਰੀ ਜਾਤ ਕਮੀਣੀ, ਮੇਰੀ ਜਾਤ ਕਮੀਣੀ, ਹੋ ਜਾਤ ਕਮੀਨੀ, ਮੇਰੀ ਜਾਤ ਕਮੀਨੀ, ਮੇਰੀ ਪਾਤ ਕਮੀਨੀ। ਹੋਛਾ ਜਨਮ ਹਮਾਰਾ, ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਜਾਤੀ ਹੋਛਾ ਹੋ ਜਾਤੀ ਹੋਛਾ, ਹੋ ਮੈਂ ਜਾਤੀ ਹੋਛਾ, ਪਾਤੀ ਹੋਛਾ, ਹੋਛਾ ਜਨਮ ਹਮਾਰਾ, ਹੋਛਾ ਜਨਮ ਹਮਾਰਾ, ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਮੇਰੀ ਸੰਗਤ ਪਹੁੰਚੀ ਸੋਚ ਦਿਨ ਰਾਤੀ, ਮੇਰੀ ਸੰਗਤ ਪਹੁੰਚੀ ਸੋਚ ਦਿਨ ਰਾਤੀ, ਮੇਰੀ ਸੰਗਤ ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਆ ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ ਮੇਰਾ ਕਰਮ ਕੁਟਲਤਾ ਓ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਮੇਰੀ ਸੰਗਤ ਸੋਚ ਸੋਚ ਦਿਨ ਰਾਤੀ, ਮੇਰੀ ਸੰਗਤ ਸੋਚ ਸੋਚ ਦਿਨ ਰਾਤੀ।
ਰਾਮ। ਮੇਰੀ ਸੰਗਤ ਪਹੁੰਚ ਪਹੁੰਚ ਦਿਨ ਰਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਮੇਰੇ ਰਾਮ, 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 ਮੇਰੇ ਰਾਮ। ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਹੋ ਜਨਮ ਕੁਭਾਤੀ, ਕਰਮ ਕੁਟਲਤਾ ਜਨਮ ਕੁਭਾਤੀ।